ਬਾਦਲ ਕੇ ਲਾਣੇ ਨੇ ਜਦੋਂ ਵੀ ਕੋਈ ਜਥੇਦਾਰ ਨੂੰ ਬਿਠਾਇਆ Akal takht ਸਾਹਿਬ ਤੇ, ਜੇ ਤਾਂ ਉਹ ਉਹਨਾਂ ਦੇ ਹੁਕਮ ਮੁਤਾਬਕ ਚੱਲਿਆ ਫਿਰ ਉਹ ਸਹੀ ਆ। ਜਦੋਂ ਉਹਨੇ ਕੋਈ ਪੰਥ ਦੀ ਗੱਲ ਕਰਤੀ, ਹੱਕ ਸੱਚ ਦਾ ਕੋਈ ਨਾਅਰਾ ਮਾਰਤਾ, ਇਹਨਾਂ ਦੇ ਖਿਲਾਫ ਹੋ ਗਿਆ, ਉਹ ਫਿਰ ਜਥੇਦਾਰੀ ਦੇ ਯੋਗ ਨਹੀਂ ਰਹਿੰਦਾ, ਫਿਰ ਉਹਦੇ ਇਹ ਕਿਰਦਾਰ ਕੁਸ਼ੀ ਕਰਦੇ ਨੇ ਤੇ ਉਹਨੂੰ ਬਹੁਤ ਜਲੀਲ ਕੀਤਾ ਜਾਂਦਾ, ਜਲੀਲ ਕਰਕੇ ਲਾਹਿਆ ਜਾਂਦਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਜਿੰਨੇ ਵੀ ਉੱਥੇ ਸਤਿਕਾਰਯੋਗ ਹੈੱਡ ਗ੍ਰੰਥੀ ਨੇ ਜਾਂ ਹੋਰ ਨੇ, ਉਹਨਾਂ ਨੂੰ ਬੇਨਤੀ ਇਹੀ ਹੈ ਵੀ ਤੁਸੀਂ ਨਾ ਲੱਗੋ, ਤੁਸੀਂ ਨਾ ਇਹਨਾਂ ਦੇ, ਤੁਹਾਨੂੰ ਵੀ ਇਹਨਾਂ ਨੇ ਜਲੀਲ ਹੀ ਕਰਨਾ। ਜਦੋਂ ਗੁਰੂ ਸਾਹਿਬ ਦੀ ਬੇਅਦਬੀ ਹੋਈ ਆ, ਕਰਾਈ ਆ ਇਹਨਾਂ ਨੇ, ਫਿਰ ਗੁਰੂ ਸਾਹਿਬ ਨੇ ਤਾਂ ਇਹਨਾਂ ਨੂੰ ਡੋਬਣਾ ਹੀ ਡੋਬਣਾ।
ਵਿਰਸਾ ਸਿੰਘ ਵਲਟੋਹਾ ਨੇ ਬਹੁਤ ਜ਼ਿਆਦਾ ਕਿਰਦਾਰ ਕੁਸ਼ੀ ਕੀਤੀ ਹੈ। ਉਹ ਸ਼ੁਰੂ ਤੋਂ ਇਹ ਬੋਲਦਾ ਆ ਰਿਹਾ ਹੈ, ਹੁਣ ਵੀ ਬੋਲੀ ਜਾ ਰਿਹਾ ਹੈ।
ਇਹ ਤਾਂ ਸਾਰੀ ਨੇ, ਇਕੱਲਾ ਵਿਰਸਾ ਵਲਟੋਹਾ ਨੇ ਸਾਰੀ ਜਿਹੜਾ ਲਾਣਾ ਇਹ ਇਹਨਾਂ ਨੂੰ ਪੰਥ ਦੇ ਵਿੱਚੋਂ ਛੇਕਣਾ ਚਾਹੀਦਾ ਸੀ। ਘਟੀਆ ਬੰਦਾ ਜਿਹਨੇ ਕਿਰਦਾਰ ਕੁਸ਼ੀ ਸਿੱਖਾਂ ਦੀ ਕੀਤੀ, ਉਦੋਂ ਧਾਮੀ ਨੇ ਮਤਾ ਪਾਇਆ, ਉਦੋਂ ਕਿੱਥੇ ਗਈ ਸੀ ਸ਼੍ਰੋਮਣੀ ਕਮੇਟੀ?
ਜੀ ਜੀ ਜੀ।
ਲੱਖ ਲਾਹਨਤ ਇਹਨਾਂ ਤੇ। ਜਦੋਂ ਸਿੱਖ ਨੌਜਵਾਨਾਂ ਨੂੰ ਨਿਹੱਥਿਆਂ ਨੂੰ ਮਾਰਿਆ ਬਾਦਲ ਕਿਆਂ ਨੇ, ਉਦੋਂ ਇਹਨਾਂ ਦੇ ਸ਼੍ਰੋਮਣੀ ਕਮੇਟੀ ਦੇ ਮਤੇ ਨਹੀਂ ਪਏ, ਉਦੋਂ ਤਾਂ ਮਤੇ ਪਏ ਨਹੀਂ ਹੈਗੀ। ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤਾਂ ਇਹਨਾਂ ਤੋਂ ਮਤਾ ਨਹੀਂ ਪਿਆ। ਪਹਿਲਾਂ ਇਹਨਾਂ ਨੇ ਬਾਗੀ ਧੜੇ ਬਣਾਏ ਤੇ ਫਿਰ ਹੁਣ ਉਹ ਫਿਰ ਸਾਰੇ ਇਕੱਠੇ ਹੋ ਗਏ। ਇਹ ਇੱਕ ਡਰਾਮਾ ਹੀ ਆ ਨਾ ਇਹਨਾਂ ਦਾ ਰਚਿਆ ਹੋਇਆ ਸਾਰਾ।
ਜੀ ਜੀ ਜੀ।
ਤੁਹਾਨੂੰ ਪਤਾ ਹੀ ਸੀ ਵੀ ਇਹਨੇ ਸਾਨੂੰ ਲਾਹੁਣਾ ਹੈਗਾ ਹੀ ਆ, ਫਿਰ ਤੁਸੀਂ ਇੱਕ ਹੋਰ ਦਾ ਤਕੜਾ ਜਿਹਾ ਕੰਮ ਕਰੀ ਜਾਂਦੇ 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 ਇਹਨਾਂ ਨੂੰ ਪੰਥ ਚੋਂ ਛੇਕ ਤਾਂ ਜਾਂਦੇ। ਗੁਰੂ ਦੇ ਘਰ ਦੇ ਵਿੱਚ ਇਨਸਾਫ ਹੈ, ਜੇ ਹਰਪ੍ਰੀਤ ਸਿੰਘ ਝੂਠਾ ਹੋਇਆ ਉਹਨੂੰ ਸਜ਼ਾ ਮਿਲੂਗੀ। ਜਥੇਦਾਰ ਨੂੰ ਵਰਤਿਆ ਜਾ ਰਿਹਾ, akal takht ਸਾਹਿਬ ਨੂੰ ਵਰਤਿਆ ਜਾ ਰਿਹਾ।
ਜੀ।
ਪਹਿਲਾਂ ਵੀ ਜਥੇਦਾਰਾਂ ਨੂੰ ਵਰਤਿਆ, ਹੁਣ ਵੀ ਵਰਤਿਆ ਜਾਂਦਾ।
ਜੇ ਗਿਆਨੀ ਹਰਪ੍ਰੀਤ ਸਿੰਘ ਨੂੰ ਜਲੀਲ ਕਰਕੇ ਲਾਹਿਆ ਗਿਆ ਵਾ ਤੇ ਕੱਲ੍ਹ ਨੂੰ ਅੱਗੇ ਜਥੇਦਾਰ ਰਘਬੀਰ ਸਿੰਘ ਦੀ ਵਾਰੀ ਆ।
ਇਹ ਸਾਰਿਆਂ ਨਾਲ ਹੀ ਜੇ ਇਸੇ ਤਰ੍ਹਾਂ ਹੁੰਦੀ ਰਹੂਗੀ, ਜਿਹੜੇ ਇਹਨਾਂ ਦੇ ਲਿਫਾਫਿਆਂ 'ਚੋਂ ਨਿਕਲਣਗੇ ਫਿਰ ਉਹ ਲਿਫਾਫਿਆਂ ਵਾਲੀ ਕੰਮ ਹੋ ਇਹਨਾਂ ਨਾਲ।
ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਕੌਮ ਦੇ ਜਰਨੈਲ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਅਰਬਾ ਖਰਬਾ ਦਲ ਤੋਂ ਜੁੜੇ ਹਨ। ਗੱਲਬਾਤ ਕਰਾਂਗੇ। ਪਿਛਲੇ ਦਿਨੀ ਗਿਆਨੀ ਹਰਪ੍ਰੀਤ ਸਿੰਘ ਜੋ ਸ਼੍ਰੀ akal takht ਸਾਹਿਬ ਦੇ ਜਥੇਦਾਰ, ਕਾਰਜਕਾਰੀ ਜਥੇਦਾਰ ਸ਼੍ਰੀ ਦਰਬਾਰ ਸਾਹਿਬ ਹੀ ਰਹੇ ਆ, ਦਮਦਮਾ ਸਾਹਿਬ ਦੀ ਜਥੇਦਾਰ ਰਹੇ ਆ, ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਕੁਝ ਦਿਨਾਂ ਵਾਸਤੇ। ਕੁਝ ਇਲਜ਼ਾਮ ਲੱਗੇ ਆ ਉਹਨਾਂ ਤੇ। ਇਲਜ਼ਾਮ ਉਹਨਾਂ ਵੱਲੋਂ ਲਾਏ ਗਏ ਆ ਜਿਹੜੇ akali dal ਪਾਰਟੀ ਦੇ ਵਿੱਚ ਬਹੁਤ ਬੋਲਦੇ ਆ ਔਰ ਹਰ ਇੱਕ ਨੂੰ ਬੋਲਦੇ ਆ, ਹਰ ਇੱਕ ਦੀ ਕਿਰਦਾਰ ਕੁਸ਼ੀ ਕਰਦੇ ਆ। ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਦੀ ਵੀ ਕਰਨੀ ਸ਼ੁਰੂ ਕਰ ਦਿੱਤੀ। ਬੀਜੇਪੀ ਦੇ ਨਾਲ ਸੰਬੰਧ ਜੋੜੇ ਜਾ ਰਹੇ ਆ ਜਾਂ ਕੁਝ ਹੋਰ ਗੱਲਾਂ ਕਹੀਆਂ ਜਾ ਰਹੀਆਂ, ਪਰ ਤੁਹਾਡੇ ਸਰਕਾਰ ਬੀਜੇਪੀ ਦੇ ਨਾਲ ਬੈਠੀ ਰਵੇ, ਤੁਹਾਡੀ ਸਰਕਾਰ ਬੀਜੇਪੀ ਦਾ ਪੱਖ ਪੂਰਦੀ ਰਵੇ, ਤੁਸੀਂ ਸਰਕਾਰ ਦੇ ਨਾਲ ਰਲ ਕੇ ਪੰਜਾਬ ਵਿੱਚ ਇਹੋ ਜਿਹੇ ਅਫਸਰ ਲਾਏ ਜਿਨ੍ਹਾਂ ਨੇ ਪੰਜਾਬ ਦੀ ਕੌਮ ਦਾ ਜਵਾਨੀ ਦਾ ਘਾਣ ਕੀਤਾ ਹੋਵੇ। ਅੱਜ ਗਿਆਨੀ ਹਰਪ੍ਰੀਤ ਸਿੰਘ ਦਾ ਜੇ ਕੋਈ ਫੋਨ ਆ ਜਾਂਦਾ ਹੈ ਸੈਂਟਰ ਤੋਂ, ਗੱਲਬਾਤ ਕਰ ਲੈਂਦੇ ਆ ਤੇ ਉਹਨਾਂ ਤੇ ਇਲਜ਼ਾਮ ਲਾਏ ਜਾਂਦੇ ਆ।
ਫਿਰ ਉਹਨਾਂ ਦੇ ਜਿਹੜੇ ਇਲਜ਼ਾਮ ਬਹੁਤ ਨੀਵੇਂ ਪੱਧਰ ਤੇ ਲੱਗੇ ਆ, ਜਿੰਨਾ ਚਿਰ ਕੋਰਟ ਵੱਲੋਂ ਸਾਬਤ ਨਹੀਂ ਹੁੰਦੇ ਓਨਾ ਚਿਰ ਉਹ ਇਲਜ਼ਾਮ ਇਲਜ਼ਾਮ ਹੀ ਨੇ, ਉਹਨਾਂ ਨੂੰ ਦੋਸ਼ੀ ਨਹੀਂ ਕਰਾਰ ਦਿੱਤਾ ਜਾ ਸਕਦਾ। ਖੈਰ, ਇਹ ਸਾਰੇ ਇਲਜ਼ਾਮਾਂ ਦੇ ਚੱਲਦੇ ਹੋਏ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਹੈ। ਸਤਿਕਾਰਯੋਗ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਅਰਬਾ ਖਰਬਾ ਦਲ ਤੋਂ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਸਵਾਗਤ ਕਰ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਸਾਹਿਬ, ਤੁਹਾਡਾ ਓਪੀਨੀਅਨ ਲੈਣਾ, ਤੁਹਾਡਾ ਪੱਖ ਜਾਣਨਾ ਬੇਹੱਦ ਜ਼ਰੂਰੀ ਬਣ ਜਾਂਦਾ ਹੈ। ਜਦੋਂ akal takht ਦੇ ਜਥੇਦਾਰਾਂ ਨੇ ਕੋਈ ਚੰਗਾ ਫੈਸਲਾ ਕੀਤਾ ਹੋਵੇ, ਸੁਖਬੀਰ ਵਰਗਿਆਂ ਨੂੰ ਸਜ਼ਾਵਾਂ ਦਿੱਤੀਆਂ ਹੋਣ, ਸਜ਼ਾਵਾਂ ਦੇਣ ਤੋਂ ਬਾਅਦ ਭਾਵੇਂ ਕਿ ਕੌਮ ਪੂਰੀ ਖੁਸ਼ ਨਹੀਂ ਹੋਈ ਕਿ ਜੋ ਸਜ਼ਾਵਾਂ ਬਣਦੀਆਂ ਸਨ ਉਹ ਦਿੱਤੀਆਂ ਨਹੀਂ, ਇਹਨਾਂ ਨੂੰ ਸਦਾ ਲਈ ਕੌਮ ਚੋਂ ਕੱਢ ਦੇਣਾ ਚਾਹੀਦਾ ਸੀ, ਫਤਵਾ ਲਾ ਦੇਣਾ ਚਾਹੀਦਾ ਸੀ, ਪਰ ਨਹੀਂ ਲੱਗਾ। ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਮਾੜੀਆਂ ਮੋਟੀਆਂ, ਉਹ ਸਜ਼ਾਵਾਂ ਦੇ ਬਦਲੇ ਗਿਆਨੀ ਹਰਪ੍ਰੀਤ ਸਿੰਘ ਨੂੰ ਬਲੀ ਦੇਣੀ ਪੈ ਗਈ। ਤੁਸੀਂ ਕਿਵੇਂ ਦੇਖਦੇ ਹੋ ਇਸ ਗੱਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਸਾਡਾ ਜਿਹੜਾ ਜਥੇਦਾਰ ਆ ਸਰਬੱਤ ਖਾਲਸਾ ਵੱਲੋਂ ਥਾਪਿਆ ਗਿਆ, ਉਹ ਭਾਈ ਜਗਤਾਰ ਸਿੰਘ ਹਵਾਰਾ
ਜੀ।
ਤੇ ਸਾਰੀ ਕੌਮ ਉਹਨਾਂ ਨੂੰ ਜਥੇਦਾਰ ਮੰਨਦੀ ਆ। ਉਹ ਜੇਲ੍ਹ ਦੇ ਵਿੱਚ ਬੰਦ ਨੇ। ਗੁਰੂ ਸਾਹਿਬ ਕਿਰਪਾ ਕਰਨ, ਛੇਤੀ ਬਾਹਰ ਜੇਲ੍ਹ ਤੋਂ ਆਉਣ ਤੇ ਪੰਥ ਦੀ ਸੇਵਾ ਕਰਨ।
ਜੀ।
ਦੇਖੋ, ਜਿੱਥੇ ਇਹਨਾਂ ਜਥੇਦਾਰਾਂ ਦਾ ਮਸਲਾ, ਭਾਈ ਹਰਪ੍ਰੀਤ ਸਿੰਘ ਹੋਣੀ ਹੋਰ, ਇਹ ਜਿਹੜੇ ਜਥੇਦਾਰ ਨੇ ਇਹ ਬਾਦਲਾਂ ਦੇ ਬਣਾਏ ਹੋਏ ਨੇ, ਇਹ ਲਿਫਾਫਿਆਂ 'ਚੋਂ ਨਿਕਲੇ ਹੋਏ ਸੀ।
ਹੂੰ ਹੂੰ
ਜਿਹਨੂੰ ਜੀ ਕਰਦਾ ਉਹ ਲਾ ਦਿੰਦੇ ਨੇ, ਜਿਹਨੂੰ ਜੀ ਕਰਦਾ ਬਣਾ ਉਹ ਲਾਹ ਦਿੰਦੇ ਨੇ।
ਹੂੰ
ਤੇ ਭਾਈ ਹਰਪ੍ਰੀਤ ਸਿੰਘ ਨਾਲ ਵੀ ਇਹੀ ਕੁਝ ਹੋਇਆ। ਇਹ ਤੋਂ ਪਹਿਲਾਂ ਇਕੱਲਾ ਇਹ ਆਖਰੀ ਜਥੇਦਾਰ ਨਹੀਂ ਹੈ ਜਾਂ ਪਹਿਲਾ ਜਥੇਦਾਰ ਨਹੀਂ ਹੈ,
ਹੂੰ ਉਹਨਾਂ ਖੁਦ ਉਹਨਾਂ ਨੇ ਆਪ ਕਿਹਾ ਜੋ ਮੈਂ ਜਲੀਲ ਹੋਇਆ, ਕਈ ਹੋਰ ਵੀ ਹੋਏ ਆ ਤੇ ਹੋਣਗੇ ਵੀ।
ਤੇ ਇਹ ਨਾ ਪਹਿਲਾ ਤੇ ਨਾ ਆਖਰੀ ਆ।
ਹੂੰ
ਇਹ ਤੋਂ ਪਹਿਲਾਂ ਵੀ ਜਿਹੜੇ ਜਥੇਦਾਰ ਉਹਨਾਂ ਨੇ ਲਾਏ, ਉਹਨਾਂ ਦੀ ਇਸੇ ਤਰ੍ਹਾਂ ਕਿਰਦਾਰ ਕੁਸ਼ੀ ਕੀਤੀ।
ਹੂੰ
ਤੇ ਭਾਈ ਮਨਜੀਤ ਸਿੰਘ ਜਥੇਦਾਰ akal takht ਸਾਹਿਬ ਦਾ ਇੱਕ ਮੈਂ ਜਥੇਦਾਰ ਲੱਗਿਆ, ਉਹਨੂੰ ਮਾਰਨ ਕੁੱਟਣ ਤੱਕ ਵੀ ਗਏ ਨੇ ਇਹ। ਉਹ ਬਾਥਰੂਮ ਲੋਕ ਕੇ ਜਨਮ ਜਾਈ ਵੀ ਇਹ ਆਹ ਜਥੇਦਾਰਾਂ ਦਾ ਕਿਰਦਾਰ ਆ।
ਹਾਂ, ਬਾਥਰੂਮ ਚ ਲੁੱਕ ਕੇ ਉਹਨਾਂ ਜਾਨ ਬਚਾਈ ਜੀ। ਹਾਂ।
ਦੇਖੋ, ਮੈਂ ਭਾਈ ਹਰਪ੍ਰੀਤ ਸਿੰਘ ਦਾ ਇਹ ਨਹੀਂ ਹੈਗਾ ਮੇਰੇ ਕੋਲ ਉਹਨਾਂ ਨਿੱਜੀ ਉਹ ਆ।
ਹੂੰ
ਜੋ ਧੱਕਾ ਹੋਇਆ, ਅਸੀਂ ਧੱਕੇ ਤੇ ਆਵਾਜ਼ ਬੁਲੰਦ ਕਰਦੇ ਹਾਂ। ਅਸੀਂ ਧੱਕੇ, ਅੱਜ ਉਹਨਾਂ ਧੱਕਾ ਹੋਇਆ, ਜਦੋਂ ਵੀ ਕਿਸੇ ਧੱਕਾ ਕਰਦੇ ਵੀ ਬਾਦਲ ਕੇ ਲਾਣੇ ਨੇ, ਜਦੋਂ ਵੀ ਕੋਈ ਜਥੇਦਾਰ ਨੂੰ ਬਿਠਾਇਆ akal takht ਸਾਹਿਬ ਤੇ, ਜੇ ਤਾਂ ਉਹ ਉਹਨਾਂ ਦੇ ਹੁਕਮ ਮੁਤਾਬਕ ਚੱਲਿਆ ਫਿਰ ਉਹ ਸਹੀ ਆ।
ਹੂੰ ਹੂੰ
ਜਦੋਂ ਉਹਨੇ ਕੋਈ ਪੰਥ ਦੀ ਗੱਲ ਕਰਤੀ, ਹੱਕ ਸੱਚ ਦਾ ਕੋਈ ਨਾਰਾ ਮਾਰਤਾ, ਇਹਨਾਂ ਦੇ ਖਿਲਾਫ ਹੋ ਗਿਆ, ਉਹ ਫਿਰ ਜਥੇਦਾਰੀ ਦੇ ਯੋਗ ਨਹੀਂ ਰਹਿੰਦਾ, ਫਿਰ ਉਹਦੇ ਇਹ ਕਿਰਦਾਰ ਕੁਸ਼ੀ ਕਰਦੇ ਨੇ ਤੇ ਉਹਨੂੰ ਬਹੁਤ ਜਲੀਲ ਕੀਤਾ ਜਾਂਦਾ, ਜਲੀਲ ਕਰਕੇ ਲਾਹਿਆ ਜਾਂਦਾ, ਸੇਵਾ ਮੁਕਤ ਕਰਤਾ ਜਾਂਦਾ, ਜਿਸ ਤਰ੍ਹਾਂ ਭਾਈ ਹਰਪ੍ਰੀਤ ਸਿੰਘ ਨਾਲ ਹੋਇਆ, ਤੁਹਾਡੇ ਸਾਹਮਣੇ ਸਾਰਾ ਕੁਝ ਹੋਇਆ।
ਜੀ ਜੀ।
ਤੇ ਦੇਖੋ, ਅਸੀਂ ਤਾਂ ਜਿਹੜੀ ਹੱਕ ਸੱਚ ਦੀ ਆਵਾਜ਼ ਆ ਉਹ ਬੁਲੰਦ ਕਰਨੀ ਆ।
ਜੀ।
ਅੱਜ ਭਾਈ ਹਰਪ੍ਰੀਤ ਸਿੰਘ ਨਾਲ ਜਥੇ ਧੱਕਾ ਹੋ ਰਿਹਾ, ਕੱਲ੍ਹ ਨੂੰ ਹੋਰ ਕੋਈ ਜਥੇਦਾਰ ਉਹਦੇ ਨਾਲ ਹੋਊਗਾ, ਉਹਦੀ ਥਾਂ ਤੇ ਜਗਤਾਰ ਸਿੰਘ ਜੀ ਆ ਗਏ, ਹੈੱਡ ਗ੍ਰੰਥੀ ਜਿਹੜੇ ਦਮਦਮਾ ਸਾਹਿਬ ਦੇ, ਉਹਨਾਂ ਨੂੰ ਐਕਟਿੰਗ ਜਥੇਦਾਰ ਲਾਤਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਜਿੰਨੇ ਵੀ ਉੱਥੇ ਸਤਿਕਾਰਯੋਗ ਹੈੱਡ ਗ੍ਰੰਥੀ ਨੇ ਜਾਂ ਹੋਰ ਨੇ, ਉਹਨਾਂ ਨੂੰ ਬੇਨਤੀ ਇਹੀ ਹੈ ਵੀ ਤੁਸੀਂ ਨਾ ਲੱਗੋ, ਤੁਸੀਂ ਨਾ ਇਹਨਾਂ ਦੇ, ਤੁਹਾਨੂੰ ਵੀ ਇਹਨਾਂ ਨੇ ਜਲੀਲ ਹੀ ਕਰਨਾ, ਵਿਰੋਧ ਕਰੋ, ਤੁਸੀਂ ਨਾ ਲੱਗੋ ਜਥੇਦਾਰ।
ਜੀ, ਵਿਰੋਧ ਕਰੋ,
ਜਥੇਦਾਰ ਸਾਡਾ ਹੈਗਾ ਇੱਕ, ਉਹ ਆ ਜਗਤਾਰ ਸਿੰਘ ਹਵਾਰਾ ਹੈਗਾ, ਤੁਸੀਂ ਉਹਨੂੰ ਕਹੋ ਵੀ ਹੈਗਾ ਉਹ।
ਜੀ ਜੀ, ਜੀ
ਤੇ ਜਦੋਂ ਉਹਨਾਂ ਨੇ ਜਲੀਲ ਕਰਨਾ, ਦੇਖੋ ਜਿਹੜੀ ਜਥੇਦਾਰ ਦੀ ਚੋਣ ਆ ਉਹ ਸ਼੍ਰੋਮਣੀ ਕਮੇਟੀ ਦੇ ਅਧੀਨ ਨਹੀਂ ਹੋਣੀ ਚਾਹੀਦੀ, ਉਹ ਸਿਲੈਕਸ਼ਨ ਨਾਲ ਹੋਣੀ ਚਾਹੀਦੀ ਹੈ, ਇਲੈਕਸ਼ਨ ਨਾਲ ਨਹੀਂ। ਹੁਣ ਜਿਹਨੂੰ ਜੀ ਕਰਦਾ ਲਾ ਦਿੰਦੇ ਨੇ, ਜਿਹੜਾ ਇਹਨਾਂ ਦੇ ਖਿਲਾਫ ਚੱਲਦਾ ਉਹਨੂੰ ਲਾਹ ਕੇ ਪਰੇ ਤੋਰ ਦਿੰਦੇ ਨੇ, ਹਾਥੀ ਤੇ ਬਿਠਾਉਂਦੇ ਨੇ, ਗਧੇ ਤੇ ਤਾਰ ਕੇ ਜਲੀਲ ਕਰਕੇ ਤੋਰਦੇ ਨੇ। ਬਹੁਤ ਸਾਰੇ ਜਥੇਦਾਰਾਂ ਨਾਲ ਇਹੀ ਕੁਝ ਹੋਇਆ ਦੇਖਿਆ।
ਜੀ ਜੀ।
ਤੇ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਹੋ ਜੀ, ਸਿਲੈਕਸ਼ਨ ਨਾਲ ਚੋਣ ਹੋਵੇ। ਭਾਈ ਜਗਤਾਰ ਸਿੰਘ ਹੋਏਗਾ, ਸਾਰੇ ਸਰਬੱਤ ਖਾਲਸੇ ਨੇ 10 ਲੱਖ ਦੇ ਇਕੱਠ ਨੇ ਜਿਹੜਾ ਹੈਗਾ ਉਹ ਥਾਪਿਆ ਜਥੇਦਾਰ, ਸਾਰਿਆਂ ਨੂੰ ਸਭ ਧਿਰਾਂ ਨੇ ਉਹਨੂੰ ਪ੍ਰਵਾਨ ਕੀਤਾ।
ਜੀ
ਤੇ ਹੁਣ ਇਹਨਾਂ ਨੇ ਬਹੁਤ ਸਾਰਾ ਜਿਹੜਾ ਹੈਗਾ ਜੋ ਜਥੇਦਾਰਾਂ ਨੇ ਜਿੰਨੇ ਕੁ ਜੋਗੇ ਸੀ ਉਹ ਉਹਨਾਂ ਨੇ ਜਿਹੜਾ ਇਹਨਾਂ ਦੇ ਪਾਜ ਖੋਲ੍ਹੇ ਨੇ, ਇਹਨਾਂ ਨੂੰ ਤਲਬ ਕੀਤਾ ਹੈ, ਤਾਂ ਸਾਰਾ ਇਹਨਾਂ ਦਾ ਤਾਣਾ ਬੁਣਿਆ ਸੀ। ਦੇਖੋ, ਬਾਦਲ ਕੇ ਲਾਣੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਾਈ ਆ, ਉਹਨਾਂ ਦੀ ਰਾਜ ਸਰਕਾਰ ਦੇ ਵਿੱਚ ਕੋਈ ਦੋਸ਼ੀ ਨਹੀਂ ਫੜਿਆ, ਉਹਨਾਂ ਦਾ ਸਾਥ ਦਿੱਤਾ ਇਹਨਾਂ ਨੇ।
ਬਿਲਕੁਲ ਜੀ।
ਜਿਹੜੇ ਇਨਸਾਫ ਮੰਗਦੇ ਸੀ ਉਹਨਾਂ ਨੂੰ ਗੋਲੀਆਂ ਮਾਰੀਆਂ, ਸਾਰਾ ਕੁਝ ਸਾਹਮਣੇ ਇਹਨਾਂ ਨੇ ਮੰਨ ਲਿਆ। ਤੇ ਜਦੋਂ ਗੁਰੂ ਸਾਹਿਬ ਦੀ ਬੇਅਦਬੀ ਹੋਈ ਆ, ਕਰਾਈ ਆ ਇਹਨਾਂ ਨੇ, ਫਿਰ ਗੁਰੂ ਸਾਹਿਬ ਨੇ ਤਾਂ ਇਹਨਾਂ ਨੂੰ ਡੋਬਣਾ ਹੀ ਡੋਬਣਾ, ਉਹ ਗੁਰੂ ਸਾਹਿਬ ਨੇ ਇਹਨਾਂ ਨੂੰ ਖਤਮ ਕਰਨਾ।
Jathedar ਸਾਹਿਬ, ਇੱਕ ਗੱਲ ਜਿਹੜੀ ਕੱਲ ਨਿਕਲ ਕੇ ਸਾਹਮਣੇ ਆਈ ਹੈ, SGPC ਦੇ ਇੱਕ ਮੈਂਬਰ ਨੇ ਵੀ ਇਹ ਗੱਲ ਕੋਟ ਕੀਤੀ ਹੈ, ਜਦੋਂ ਅੰਤਰਿਮ ਕਮੇਟੀ ਧਾਮੀ ਦੀ ਜੋ ਬੈਠਕ ਹੋ ਰਹੀ ਸੀ ਉਸ ਵਕਤ ਕਹਿੰਦੇ ਵੀ 5-7 ਮਿੰਟ ਪਹਿਲਾਂ ਮਜੀਠੀਆ ਮਿਲ ਕੇ ਗਿਆ। ਉਸ ਕਮੇਟੀ ਜਿੱਥੇ ਹੋ ਰਹੀ ਹੈ ਨਾ ਮੀਟਿੰਗ, ਉੱਥੇ ਪਹਿਲਾਂ ਮਜੀਠੀਆ ਆਇਆ ਤੇ ਮਜੀਠੀਆ ਗਿਆ ਤੇ ਉਸ ਤੋਂ ਬਾਅਦ ਮੀਟਿੰਗ ਸ਼ੁਰੂ ਹੋਈ ਹੈ। ਤੇ ਮਜੀਠੀਏ ਦਾ ਆਉਣਾ ਵੀ ਕਈ ਤਰ੍ਹਾਂ ਸੰਕੇਤ ਖੜੇ ਕਰਦਾ ਵੀ ਮਜੀਠੀਆ ਕਹਿ ਕੇ ਗਿਆ ਹੋਵੇ, ਹੁਕਮ ਦੇ ਕੇ ਗਿਆ ਵੀ ਇਹਨੂੰ ਚੱਲਦਾ ਕਰੋ।
ਦੇਖੋ, ਆਉਣ ਜਾਣ ਦਾ ਕੋਈ ਫਰਕ ਨਹੀਂ ਪੈਂਦਾ, ਉਹ ਟੈਲੀਫੋਨ ਤੇ ਵੀ ਕਹਿ ਸਕਦੇ ਨੇ। ਜਦੋਂ ਉਹਨਾਂ ਦੇ ਉਹ ਹੈ ਹੀ ਉਹਨਾਂ ਦੀ ਮਜੀਠੀਆ ਬਾਦਲ ਕੇ ਲਾਣੇ ਦਾ ਹੀ ਨੇ ਬਣਾਏ ਹੋਏ ਸਾਰੇ, ਉਹ ਤਾਂ ਟੈਲੀਫੋਨ ਤੇ ਵੀ ਕਹਿ ਸਕਦੇ ਨੇ, ਠੀਕ ਹੈ ਨਾ।
ਕਈ ਵਾਰ ਟੈਲੀਫੋਨ ਰਿਕਾਰਡ ਹੋ ਜਾਂਦਾ ਹੈ, ਕਈ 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 ਚੀਜ਼ਾਂ।
ਚਲੋ ਕੋਈ ਹੋ ਸਕਦਾ ਵੀ ਹੋਰ ਹੈਗੀ ਨੇ ਬਥੇਰਾ ਸਿਸਟਮ ਚੱਲਦਾ, ਸੁਨੇਹਾ ਭੇਜਦੇ ਨੇ, ਚਲੋ ਜੇ ਆ ਗਿਆ ਕਰਨਾ ਤਾਂ ਉਹ ਸਾਰਾ ਕੁਝ ਇਹਨਾਂ ਨੇ ਆ।
ਹਾਂ ਹਾਂ ਹਾਂਜੀ।
ਜੋ ਤਾਂ ਉਦੋਂ ਹੀ ਪਤਾ ਲੱਗ ਗਿਆ ਸੀ, ਉਹ ਤਾਂ ਪਹਿਲਾਂ ਤੋਂ ਜਿਸ ਦਿਨ ਇਹਨੂੰ ਪਹਿਲਾਂ ਫਾਰਗ ਕਰਤਾ ਸੀ, ਸਾਰੇ ਜਥੇਦਾਰ ਫਿਰ ਹੱਕ ਦੇ ਵਿੱਚ ਆ ਗਏ ਸੀਗੇ। ਇਹਨਾਂ ਨੇ ਜਿਹੜਾ ਹੈਗਾ ਇਹ ਸਾਰਾ ਡਰਾਮਾ ਤਾਂ ਆਪ ਹੀ ਬਾਦਲ ਕੇ ਲਾਣੇ ਰਚਿਆ।
ਵੀ ਅਸੀਂ ਪੰਥ ਦੇ ਵਿੱਚ ਸੁੱਚੇ ਹੋ ਜਾਂਗੇ, ਵੀ ਹੁਣ ਨਾ ਤਾਂ ਇਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਖੈਰ ਇਲੈਕਸ਼ਨਾਂ ਹੋ ਗਈਆਂ, ਕੋਈ ਆਉਂਦਾ ਆ। ਹੁਣ ਕੱਲ੍ਹ ਪਰਸੋਂ ਮਿਊਨਸੀਪਲ ਦੀਆਂ ਇਲੈਕਸ਼ਨਾਂ ਹੋ ਕੇ ਹਟੀਆਂ ਨੇ, ਇਹਨਾਂ ਦੇ ਵਿੱਚ ਨਹੀਂ ਕੋਈ ਆਇਆ, ਇਹਨਾਂ ਦਾ ਮਾੜਾ ਮੋਟਾ ਕੀ ਕਹਿਣਾ ਇੱਕ ਦੋ ਕੁ ਆ ਗਏ ਉਹ ਨਾ।
ਉਹ ਤੇ ਆਪਣੇ ਵਕਾਰ ਕਰਕੇ ਆਏ ਆ।
ਹਾਂ, ਤੇ ਇਸ ਕਰਕੇ ਜਿਹੜਾ ਹੈਗਾ ਇਹਨਾਂ ਨੇ ਜਦੋਂ ਸਾਰੀ ਇਹ ਡਰਾਮਾ ਰਚਿਆ ਵੀ ਇਸ ਤਰ੍ਹਾਂ ਕਰਕੇ akal takht ਤੇ ਪੇਸ਼ ਹੁੰਦੇ, ਸਾਨੂੰ ਆਹ ਕੁਛ ਆਹ ਕੁਛ ਕਰੋ, ਸਾਰਾ ਕੁਛ ਹੋਇਆ, ਉਹ ਹੁਣ ਇਹਨਾਂ ਦੇ ਉਲਟ ਪੈ ਗਿਆ।
ਜੀ।
ਤੇ ਜਿੰਨੇ ਕੁ ਗਿਆਨੀ ਹਰਪ੍ਰੀਤ ਸਿੰਘ ਦਾ ਸੀਗਾ ਵਿੱਚ ਰੋਲ, ਉਹਨੇ ਆਪਦਾ ਰੋਲ ਇਹਨਾਂ ਦੇ ਜਿਹੜਾ ਹੈਗਾ ਪੰਥ ਦੇ ਹੱਕ ਦੇ ਵਿੱਚ akal takht ਸਾਹਿਬ ਦਾ ਸਮਰਪਿਤ ਹੋ ਕੇ ਇਹਨਾਂ ਨੇ ਨਿਭਾਇਆ, ਤੇ ਇਹਨਾਂ ਨੂੰ ਫਿਰ ਉਹਨਾਂ ਨੂੰ ਲਾਹੁਣ ਤੱਕ ਇਹਨਾਂ ਨੇ ਸਾਰਾ ਕੰਮ ਕੀਤਾ। ਤੁਸੀਂ ਸਾਰਾ ਹੀ ਹੈ ਜਿਹੜਾ ਕੁਛ ਜਾਣਦੇ ਹੋ ਸਾਰਾ ਕੁਛ ਆ।
ਵਿਰਸਾ ਸਿੰਘ ਵਲਟੋਹਾ ਨੇ ਬਹੁਤ ਜ਼ਿਆਦਾ ਕਿਰਦਾਰ ਕੁਸ਼ੀ ਕੀਤੀ ਹੈ, ਉਹ ਸ਼ੁਰੂ ਤੋਂ ਇਹ ਬੋਲਦਾ ਆ ਰਿਹਾ ਹੈ, ਹੁਣ ਵੀ ਬੋਲੀ ਜਾ ਰਿਹਾ ਹੈ।
ਇਹ ਤਾਂ ਸਾਰੀ ਨੇ ਇਕੱਲਾ ਵਿਰਸਾ ਵਲਟੋਹਾ ਨੇ ਸਾਰੀ ਜਿਹੜਾ ਲਾਣਾ ਇਹ ਇਹਨਾਂ ਨੂੰ ਪੰਥ ਦੇ ਵਿੱਚੋਂ ਛੇਕਣਾ ਚਾਹੀਦਾ ਸੀ। ਸਰਬੱਤ ਖਾਲਸਾ ਵੇਲੇ ਇਹਨਾਂ ਨੂੰ ਤਨਖਾਹੀਆ ਕਰਾਵੇ ਤੇ ਪੰਥ ਨੇ
ਛੇਕਣਗੇ ਕਹਿੰਦੇ ਤਾਂ ਛੇਕਣ ਦੀ ਗੱਲ ਤੁਸੀਂ ਸ਼ੁਰੂ ਕਰ ਲਈ, ਛੇਕਣਗੇ ਤੇ ਉਹਨੂੰ ਆਪਣਾ ਨਰਾਇਣ ਸਿੰਘ ਚੌੜੇ ਨੂੰ ਕਹਿੰਦੇ ਉਹਨਾਂ ਚੋਂ ਧਾਮੀ ਨੇ ਮੰਗ ਪੱਤਰ ਦਿੱਤਾ akal takht ਸਾਹਿਬ ਤੇ ਜਾ ਕੇ ਵੀ ਇਹਨੂੰ ਛੇਕਿਆ ਜਾਵੇ।
ਨਰਾਇਣ ਸਿੰਘ ਚੌੜੇ ਨੇ।
ਧਾਮੀ ਸਾਹਿਬ ਇਹ ਗੱਲ ਕਹਿ ਰਿਹਾ ਵਾਰ-ਵਾਰ ਵੀ ਇਹਨਾਂ ਨੂੰ ਛੇਕਣ ਦੀ ਯਤਨ, ਨਿੰਦਾ ਮਤਾ ਵੀ ਪਾਸ ਕਰ ਦਿੱਤਾ ਉਹਨਾਂ ਨੇ।
ਦੇਖੋ, ਮੈਂ ਐ ਪੁੱਛਣਾ ਧਾਮੀ ਨੂੰ, ਜਿਹੜਾ ਹੈਗਾ ਸਿਰੇ ਦਾ ਐਨ ਸੜਿਆ ਹੋਇਆ ਬੰਦਾ ਉਹ, ਠੀਕ ਹੈ ਨਾ, ਸਿਰੇ ਦਾ ਬੰਦਾ, ਘਟੀਆ ਬੰਦਾ, ਜਿਹਨੇ ਕਿਰਦਾਰ ਕੁਸ਼ੀ ਸਿੱਖਾਂ ਦੀ ਕੀਤੀ, ਉਦੋਂ ਧਾਮੀ ਨੇ ਮਤਾ ਪਾਇਆ? ਉਦੋਂ ਕਿੱਥੇ ਗਈ ਤੀ ਸ਼੍ਰੋਮਣੀ ਕਮੇਟੀ?
ਜੀ ਜੀ
ਲੱਖ ਲਾਹਨਤ ਇਹਨਾਂ ਤੇ। ਉਦੋਂ ਕਿੱਥੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ ਸੀਗੀਆਂ, ਜਦੋਂ ਸਿੱਖ ਨੌਜਵਾਨਾਂ ਨੂੰ ਨਿਹੱਥਿਆਂ ਨੂੰ ਮਾਰਿਆ ਬਾਦਲ ਕਿਆਂ ਨੇ, ਉਦੋਂ ਇਹਨਾਂ ਦੇ ਸ਼੍ਰੋਮਣੀ ਕਮੇਟੀ ਦੇ ਮਤੇ ਨਹੀਂ ਪਏ?
ਜੀ
ਉਦੋਂ ਤਾਂ ਮਤੇ ਪਏ ਨਹੀਂ ਹੈਗੀ।
ਜੀ।
ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤਾਂ ਇਹਦੇ ਨਾਲ ਤਾਂ ਮਤਾ ਨਹੀਂ ਪਿਆ। ਤੇ ਮੈਨੂੰ ਐਂ ਦੱਸੋ ਵੀ 328 ਸਰੂਪ ਤਾਂ ਇਹਨਾਂ ਨੇ ਗੁੰਮ ਕਰਕੇ ਖੱਬਲ ਕਰਤੇ, ਸਭ ਲੋਕਾਂ ਨੂੰ ਪਤਾ, ਹੁਣ ਇਹਨਾਂ ਨੂੰ ਮੂੰਹ ਨਹੀਂ ਲਾਉਂਦੇ।
360 ਸਰੂਪਾਂ ਦਾ।
ਤੁਸੀਂ ਨੇ ਇਹਨਾਂ ਦਾ ਹਾਲ ਤਾਂ ਦੇਖੋ ਵੀ ਜੀ ਧਾਮੀ ਧੂਮੀ ਜਿੰਨੇ ਵੀ ਇਹ ਲਾਲ ਲੁੰਗ ਲਾਣਾ ਇੱਕੋ ਵੇਲ ਦੇ ਕੱਦੀ ਨੇ ਸਾਰੇ, ਸਭ ਚੱਟੇ ਬੱਟੇ ਨੇ ਸਾਰੇ, ਘਟੀਆ ਤੋਂ ਘਟੀਆ ਇਨਸਾਨ ਨੇ ਇਹ।
ਜੀ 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 ਜੀ
ਤੇ ਇਹਨਾਂ ਦੀ ਕੋਈ ਜ਼ਮੀਰ ਨਹੀਂ ਹੈਗੀ, ਇਹ ਤਾਂ ਥੁੱਕ ਕੇ ਚੱਟਣ ਵਾਲੇ ਬੰਦੇ ਨੇ। ਪਹਿਲਾਂ ਇਹਨਾਂ ਨੇ ਬਾਗੀ ਧੜੇ ਬਣਾਏ ਤੇ ਫਿਰ ਹੁਣ ਉਹ ਫਿਰ ਸਾਰੇ ਇਕੱਠੇ ਹੋ ਗਏ। ਇਹ ਇੱਕ ਡਰਾਮਾ ਹੀ ਆ ਨਾ ਇਹਨਾਂ ਦਾ ਰਚਿਆ ਹੋਇਆ ਸਾਰਾ, ਤੇ ਪੰਥ ਨੂੰ ਧੋਖਾ ਦੇਣ ਵਾਸਤੇ, ਪੰਥ ਨੂੰ ਗੁੰਮਰਾਹ ਕਰਨ ਵਾਸਤੇ ਵੀ ਖਾਨੀ ਸਾਨੂੰ ਲੋਕ ਸਾਡੇ ਨਾਲ ਜੁੜ ਜਾਣਗੇ, ਇੱਕ ਤਰ੍ਹਾਂ ਨਹੀਂ ਗੱਲ ਬਣਦੀ।
ਜੀ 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 ਜੀ।
ਇਹਨਾਂ ਦਾ ਬੁਰਾ ਹਾਲ ਹੀ ਹੋਣਾ। ਜੋ ਵੀ ਇਹ ਸਾਜ਼ਿਸ਼ ਰਚਦੇ ਨੇ, ਜੋ ਵੀ ਇਹ ਪ੍ਰੋਗਰਾਮ ਬਣਾਉਂਦੇ ਨੇ, ਆਪਦੇ ਹਿਸਾਬ ਨਾਲ ਤਾਂ ਚੰਗਾ ਕਰਦੇ ਨੇ, ਪਰ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਇਹਨਾਂ ਨੇ, ਉਹ ਪੁੱਠਾ ਪੈ ਜਾਂਦਾ ਇਹਨਾਂ ਦੇ, ਪੈਣਾ ਹੀ ਆ।
ਉਹ ਇਹਨਾਂ ਦੇ ਪੁੱਠਾ ਪੈ ਰਿਹਾ। ਜੀ ਜੀ ਜੀ।
ਗੁਰੂ ਸਾਹਿਬ ਦੀ ਬੇਅਦਬੀ ਹੋਈ ਆ ਇਹਨਾਂ ਦੇ ਰਾਜ ਦੇ ਵਿੱਚ, ਤੇ ਸਿੰਘਾਂ ਨੂੰ ਇਹਨਾਂ ਨੇ ਮਾਰਿਆ। ਤੇ ਮੈਂ ਕਹਿੰਦਾ ਹੁਣ ਕੋਰਟ ਦੇ ਵਿੱਚ ਜਿਹੜੀ ਇਹਨਾਂ ਦੀ ਬਿਆਨਬਾਜ਼ੀ ਉੱਥੇ ਹੋਈ ਆ, ਜੋ ਕਿਹਾ ਇਹਨਾਂ ਨੇ ਹਾਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਆ, ਉਹਨੂੰ ਮਾਫੀਨਾਮੇ ਦਿੱਤੇ, ਉਹ ਵੀ ਹਾਂ ਕੀਤੀ ਆ। ਸਿੰਘਾਂ ਨੂੰ ਮਾਰਿਆ, ਉਹ ਵੀ ਜਿਹੜੇ ਇੱਥੇ ਅਫਸਰ ਲਾਏ ਸੁਮੇਧ ਸੈਣੀ ਵਰਗੇ, ਉਹਨਾਂ ਦੀ ਵੀ ਇਹਨਾਂ ਸਾਰਿਆਂ ਨੇ ਹਾਮੀ ਭਰੀ ਆ। ਤੇ ਉਹ ਵੀਡੀਓ ਚੱਕ ਕੇ ਜਿਹੜੀ ਸੁਪਰੀਮ ਕੋਰਟ 'ਚ ਦੇਣੀ ਚਾਹੀਦੀ ਆ, ਹਾਈ ਕੋਰਟ ਲਾਉਣੀ ਚਾਹੀਦੀ ਆ, ਇਹਨਾਂ ਨੂੰ ਸਖਤ ਸਜ਼ਾ ਕਰਾਉਣੀ ਚਾਹੀਦੀ ਆ।
ਹੂੰ ਹੂੰ
ਤੇ ਤਖਤਾਂ ਦੇ ਜਥੇਦਾਰ ਨੇ ਜਿਹੜੇ, ਮੈਂ ਹਰਪ੍ਰੀਤ ਸਿੰਘ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਨਾਲੇ ਦੂਜੇ ਨੇ, ਤੁਹਾਨੂੰ ਪਤਾ ਹੀ ਸੀ ਵੀ ਇਹਨੇ ਸਾਨੂੰ ਲਾਹੁਣਾ ਹੈਗਾ ਹੀ ਆ, ਫਿਰ ਤੁਸੀਂ ਇੱਕ ਹੋਰ ਦਾ ਤਕੜਾ ਜਿਹਾ ਕੰਮ ਕਰ ਹੀ ਜਾਂਦੇ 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 ਇਹਨਾਂ ਨੂੰ ਪੰਜ ਸੌ ਛੇਕ ਤਾਂ ਜਾਂਦੇ 10 ਸਾਲ ਵਾਸਤੇ, 15 ਸਾਲ ਵਾਸਤੇ ਇਹਨਾਂ ਤੇ ਰੋਕ ਲਾਉਂਦੇ ਇਹਨਾਂ ਦੇ ਟੱਬਰਾਂ ਤੇ ਵੀ ਕੋਈ ਲੜ ਨਹੀਂ ਸਕਦਾ ਇਲੈਕਸ਼ਨ।
ਹਾਂ ਹੂੰ ਹਾਂਜੀ ਹੂੰ
ਤੇ ਇਸ ਕਰਕੇ ਪਤਾ ਤਾਂ ਸੀਗਾ ਹੀ ਇਹ ਹੋਊਗਾ, ਸਾਰਿਆਂ ਨੂੰ ਪਤਾ ਸੀ ਵੀ ਆਹ ਕੁਛ ਹੋਣਾ।
ਜੀ ਜੀ
ਤੇ ਦੇਖੋ ਗੁਰੂ ਦੇ ਘਰ ਦੇ ਵਿੱਚ ਇਨਸਾਫ ਹੈ, ਜੇ ਹਰਪ੍ਰੀਤ ਸਿੰਘ ਝੂਠਾ ਹੋਇਆ ਉਹਨੂੰ ਸਜ਼ਾ ਮਿਲੂਗੀ, ਉਹ ਕਿਹੜਾ ਬਖਸ਼ਿਆ ਜਾਊਗਾ ਜਿਹੜਾ ਤਖਤ ਦੀ। ਪਰ ਇਹਨਾਂ ਨੇ ਵੀ, ਹਰਪ੍ਰੀਤ ਸਿੰਘ ਹੋਣਾਂ ਨੇ ਵੀ ਕਿਹੜਾ ਘੱਟ ਕਰੀਆਂ ਨੇ, ਉਦੋਂ ਇਹਨਾਂ ਦੇ ਜ਼ਿਆਦਾ ਇਹਨਾਂ ਦੇ ਸਾਰਾ ਕੁਝ ਕਰੋ ਹੁਕਮ ਮੰਨਦੇ ਰਹੇ, ਸਾਰਾ ਕੁਝ ਕਰਦੇ ਰਹੇ।
ਜੀ। ਜਦੋਂ ਤਖਤਾਂ ਤੋਂ ਲਹਿ ਜਾਂਦੇ ਆ ਉਦੋਂ ਇਹਨਾਂ ਨੂੰ ਪੰਥ ਪੰਥ ਚੇਤੇ ਆ ਜਾਂਦਾ ਵਾ, ਤੇ ਜਦੋਂ ਤਖਤ ਤੇ ਹੁੰਦੇ ਆ ਜਥੇਦਾਰੀਆਂ ਦੇ ਮਾਨ ਤੇ ਸਾਜੋ ਸਮਾਨ ਤੇ ਸਾਰਾ ਇਹਨਾਂ ਕੋਲ ਤਾਕਤ ਹੁੰਦੀ ਹੈ, ਉਦੋਂ ਇਹਨਾਂ ਨੂੰ ਪੰਥ ਚੇਤੇ ਨਹੀਂ ਆਉਂਦਾ।
ਉਹੀ
ਉਦੋਂ ਬਾਦਲ ਕੇ ਤੇ ਬਾਦਲ ਕਾ ਲਾਣਾ ਤੇ ਉਹ ਸਾਰੇ SGPC member ਉਹਨਾਂ ਦੀਆਂ ਚਾਕਰੀਆਂ ਕਰਦੇ ਰਹਿੰਦੇ ਆ।
ਦੇਖ ਹੁਣ ਤੱਕ ਇਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਪਹਿਲਾਂ ਜਥੇਦਾਰ akal takht ਐਕਟਿੰਗ ਲੱਗਿਆ ਰਿਹਾ, ਇਹਨਾਂ ਨੇ ਬਾਦਲ ਕਿਆਂ ਨੂੰ ਹੀ ਕਿਹਾ ਵੀ ਇਹ ਸੱਚੇ ਨੇ, ਹੁਣ ਤੱਕ ਗਾਉਂਦੇ ਰਹੇ ਗੋਗੇ ਵੀ ਇਹ ਸੱਚੇ ਨੇ।
ਹੂੰ ਹੂੰ ਹੂੰ
ਤੇ ਜਦੋਂ ਹੁਣ ਕਰਤਾ, ਹੁਣ ਤਾਂ ਰੌਲਾ ਪੈਣਾ ਹੀ ਆ, ਫਿਰ ਰੌਲਾ ਪਾਉਂਦੇ ਨੇ ਵੀ ਆਹ ਹੋ ਗਿਆ, ਆਹ ਹੋ ਗਿਆ।
ਹੂੰ
ਪਹਿਲਾਂ ਕਿਉਂ ਨਹੀਂ? ਜਦੋਂ akal takht ਸਾਹਿਬ ਜਥੇਦਾਰ ਆ, ਦੇਖੋ ਜਿਹੜਾ ਜੇ ਜਥੇਦਾਰ ਦੇ ਇਹੀ ਕਿਰਦਾਰ ਕੁਸ਼ੀ ਕਰਨੇ, ਜੇ ਜਥੇਦਾਰ ਨੂੰ ਇਹੀ ਕੁਛ ਕਰਨਾਗਾ ਫੇਰ ਲੱਗਣ ਦੀ ਲੋੜ ਹੀ ਨਹੀਂ ਹੈਗੀ, ਕਿਉਂ ਇਹਨਾਂ ਤੋਂ ਜਲੀਲ ਹੁੰਦੇ ਨੇ।
ਹੂੰ ਜੀ।
ਤੇ ਜਦੋਂ ਇਹਨਾਂ ਕੋਲੇ ਕੁਰਸੀਆਂ ਹੁੰਦੀਆਂ, ਜਥੇਦਾਰੀ ਹੁੰਦੇ, ਉਹਨਾਂ ਟੌਰ ਨਾਲ ਬੈਠੇ ਰਹਿੰਦੇ ਨੇ, ਪੰਥ ਦੀ ਕੋਈ ਗੱਲ ਨਹੀਂ ਕਰਦੇ। ਜਦੋਂ ਲਹਿ ਜਾਂਦੇ ਨੇ ਫਿਰ ਦੇਖੋ ਅਸੀਂ ਤਾਂ ਇਹ ਕਹਿੰਦੇ ਆ ਵੀ ਜਥੇਦਾਰ ਨੂੰ ਵਰਤਿਆ ਜਾ ਰਿਹਾ, akal takht ਸਾਹਿਬ ਨੂੰ ਵਰਤਿਆ ਜਾ ਰਿਹਾ।
ਹੂੰ ਜੀ।
ਪਹਿਲਾਂ ਵੀ ਜਥੇਦਾਰਾਂ ਨੂੰ ਵਰਤਿਆ, ਹੁਣ ਵੀ ਵਰਤਿਆ ਜਾਂਦਾ।
ਹੂੰ
ਤੇ ਅਸੀਂ ਤਾਂ ਹੱਕ ਸੱਚ ਜਿਹੜੀ ਸੱਚ ਦੀ ਗੱਲ ਆ ਉਹ ਕਰਨੀ ਆ, ਸਾਡਾ ਕਿਸੇ ਨਾਲ ਉਹ ਨਹੀਂ ਹੈ। ਅਸੀਂ ਤਾਂ ਸਾਡਾ ਜਥੇਦਾਰ ਤਾਂ akal takht ਸਾਹਿਬ ਜਥੇਦਾਰ ਸਾਡਾ ਤਾਂ ਹਵਾਰਾ ਸਾਹਿਬ ਨੇ, ਅਸੀਂ ਤਾਂ ਉਹਨਾਂ ਨੂੰ ਜਥੇਦਾਰ ਮੰਨਦੇ ਆ।
ਜੀ ਜੀ
ਇਹ ਤਾਂ ਲਿਫਾਫਿਆਂ ਵਾਲੇ ਨੇ, ਇਹਨਾਂ ਤੇ ਕੁਛ ਕਰਨਾ, ਜਦੋਂ ਇਹਨਾਂ ਨੂੰ ਉਹਨਾਂ ਨਾਲ ਤਾਲਮੇਲ ਆ ਉਦੋਂ ਉਹਨਾਂ ਦੇ ਗੋਗੇ ਲਾਉਂਦੇ। ਹੁਣ ਤੱਕ ਘੱਟ ਇਹਨਾਂ ਨੇ ਕਿਹੜਾ ਕਰਿਆ?
ਹੂੰ
ਹੁਣ ਵੀ ਇਹ akali dal ਨੂੰ ਬਾਦਲ ਨੂੰ ਖੜਾ ਕਰਨ ਵਾਸਤੇ ਸਾਰਾ ਡਰਾਮਾ ਰਚਿਆ, ਸਾਰੇ ਇਕੱਠੇ ਹੋ ਕੇ, ਪਤਾ ਹੀ ਸੀ ਵੀ ਇਹਨਾਂ ਨੇ ਕਰਨਾ ਕੀ, ਕਿਹੜੇ ਲੱਲਰ ਲਾਉਣਗੇ ਇਹ।
ਇਹ ਕਹਿੰਦੇ ਏਦਾਂ ਹੀ ਸਾਰੇ ਬਾਦਲਾਂ ਨੂੰ ਬਚਾਉਣ ਦਾ ਡਰਾਮਾ ਰਚ ਰਹੇ ਆ, ਪਰ Jathedar ਰਘਬੀਰ ਸਿੰਘ ਇੰਨੇ ਸਿਆਣੇ ਆ, ਗਿਆਨੀ ਹਰਪ੍ਰੀਤ ਸਿੰਘ ਇੰਨੇ ਸਿਆਣੇ, ਉਹਨਾਂ ਨੂੰ ਪਤਾ ਸੀ ਜਿੱਦਾਂ ਤੁਸੀਂ ਗੱਲ ਕੀਤੀ ਵੀ ਇਹਨਾਂ ਸਾਨੂੰ ਲਾਹ ਦੇਣਾ, ਸਾਨੂੰ ਜਲੀਲ ਕਰਨਾ, ਤੇ ਜਾਂਦੇ ਜਾਂਦੇ ਕੋਈ ਚੱਜ ਦੇ ਕੰਮ ਕਰ ਜਾਂਦੇ, ਜਾਂਦੇ ਜਾਂਦੇ ਕੋਈ ਬਾਦਲਾਂ ਨੂੰ ਜੇ ਸਦੇ ਹੀ ਸੀ ਤੇ ਉੱਥੇ ਤਾਂ ਸੱਚ ਮੰਨ ਹੀ ਜਾਂਦੇ ਨੇ, ਗੁਰੂ ਸਾਹਿਬ ਦੇ ਤਖਤ ਦੇ ਅੱਗੇ ਵੀ ਝੂਠ ਨਹੀਂ ਸੀ ਬੋਲ ਸਕਦੇ, ਪਰ ਉੱਥੇ ਹੋਰ ਵੀ ਬਹੁਤ ਕੁਝ ਮਨਾਇਆ ਜਾ ਸਕਦਾ ਸੀ, ਮਨਾਇਆ ਕਿਉਂ ਨਹੀਂ ਗਿਆ?
ਦੇਖੋ ਮਨਾਇਆ ਤਾਂ ਹੁਣ ਜਿਹੜਾ ਸੀਗੇ ਸਾਰੇ ਉਹਨਾਂ ਨੇ ਹਾਂ ਮੰਨ ਤਾਂ ਗਏ ਉੱਥੇ ਸਾਰਾ ਕੁਝ ਜਾ ਕੇ।
ਹੂੰ
ਤੇ ਗੱਲ ਇਹ ਆ ਵੀ ਇਹਨਾਂ ਨੇ ਸਾਰੀ ਸਾਜ਼ਿਸ਼ ਰਚੀ ਹੋਈ। ਫਿਰ ਉਸ ਤੋਂ ਬਾਅਦ ਦੇਖੋ ਜਿਹੜੀ ਕੌਮ ਨੇ ਇਹ ਜਿਹੜਾ ਇਹਨਾਂ ਦਾ ਫੈਸਲਾ ਪ੍ਰਵਾਨ ਕਰਿਆ ਨਹੀਂ, ਜਿਹੜਾ ਭਾਈ ਨਰਾਇਣ ਸਿੰਘ ਚੌੜੇ ਨੇ ਗੋਲੀ ਚਲਾਈ ਆ, ਉਹ ਹੱਥੋਂ ਪਾਈ ਚੱਲੀ ਆ।
ਹੂੰ
ਦੇਖੋ, ਮੈਂ ਕਹਿਣਾ ਚਾਹੁੰਦਾ ਇਹਨਾਂ ਜਥੇਦਾਰਾਂ ਨੂੰ ਜਿਨ੍ਹਾਂ ਨੇ ਫੈਸਲੇ ਦਿੱਤੇ ਨੇ ਵੀ ਇਹਨੂੰ ਭਾਂਡੇ ਮਾਂਜਣ ਦੀ ਸੇਵਾ ਲਾ ਦਿਓ, ਵੀ ਅੱਜ ਵੀ ਹੋਈ ਆ ਭਾਂਡੇ ਮਾਂਜਣ ਦੀ ਸੇਵਾ ਲਾ ਦਿਓ, ਤੇ ਇਹਨਾਂ ਨੇ ਗੋਲੀਆਂ ਮਾਰੀਆਂ ਨੇ, ਇਹਨਾਂ ਨੂੰ ਬਰਸਾ ਫੜ ਕੇ ਲਾ ਦਿਓ।
ਹਾਂ ਹੂੰ
ਤੇ ਨਰਾਇਣ ਸਿੰਘ ਸੌਲੇ ਨੂੰ ਵੀ ਲਾ ਦੇਣ ਇਹ ਸਜ਼ਾ, ਉਹਨੂੰ ਵੀ ਵਰਸੇ ਫੜ ਕੇ ਘੰਟਾ, ਉਹਨੇ ਕਿਹੜਾ ਉਹਨੇ ਕਤਲ ਤਾਂ ਨਹੀਂ ਕੀਤਾ, ਇਹਨਾਂ ਨੇ ਤਾਂ ਬੰਦੇ ਮਾਰੇ ਨੇ, ਇਹਨਾਂ ਨੇ ਕਤਲ ਕਰੇ ਨੇ, ਤੇ ਉਹਨੂੰ ਵੀ ਲਾਉਣੀ ਚਾਹੀਦੀ ਹੈ ਸਜ਼ਾ।
ਹੂੰ ਹੂੰ ਹਾਂ, ਫਿਰ ਕਿਉਂ ਉਹਨੇ ਕਿਸੇ ਦਾ ਕਤਲ ਤਾਂ ਨਹੀਂ ਕੀਤਾ? ਹੂੰ
ਤੇ ਉਹਨੂੰ
ਪਰ ਉਥੇ ਬਾਦਲ ਸਾਹਿਬ ਤੇ ਧਾਮੀ ਸਾਹਿਬ ਕਹਿੰਦੇ ਇਹਨੂੰ ਤਾਂ ਪੰਚੋ ਸ਼ੇਖ ਤੇ ਨਾ ਆਪਾਂ।
ਪੰਥ ਤਾਂ ਇਹ ਛੇਕਣ ਵਾਲੇ ਨੇ, ਸਾਰੇ ਪੰਥਾਂ ਵਾਲਿਆਂ ਨੇ, ਸਾਰੇ ਪੰਥ ਨੇ ਇਹਨਾਂ ਨੂੰ ਛੇਕਤਾ, ਇਹਨਾਂ ਨੂੰ ਮੂੰਹ ਨਹੀਂ ਲਾਉਂਦੇ ਹੈਗੇ। ਇਹ ਕਿਹੜੀਆਂ ਗੱਲਾਂ ਕਰਦੇ ਫਿਰਦੇ ਨੇ? ਤੇ ਮੈਨੂੰ ਹੈਰਾਨ ਹੋਇਆ ਇਹ ਹੋਇਆ ਤਾਂ ਹਜੇ ਵੀ ਜਥੇਦਾਰ ਹਜੇ ਵੀ ਸੁਚੇਤ ਨਹੀਂ ਹੁੰਦੇ।
ਹਾਂਜੀ, Jathedar ਰਘਬੀਰ ਸਿੰਘ ਨੂੰ ਕਿਹੜਾ ਸਟੈਂਡ ਲੈਣਾ ਚਾਹੀਦਾ? ਕਿਉਂਕਿ Jathedar ਰਘਬੀਰ ਸਿੰਘ ਵੀ ਉਸੇ ਪ੍ਰਣਾਲੀ 'ਚ ਖੜਾ ਹੈ, ਉਸੇ ਕੁਰਸੀ ਦਾ ਮਾਲਕ ਹੈ ਜਿੱਥੇ ਗਿਆਨੀ ਹਰਪ੍ਰੀਤ ਸਿੰਘ ਹੈ। ਜੇ ਗਿਆਨੀ ਹਰਪ੍ਰੀਤ ਸਿੰਘ ਨੂੰ ਜਲੀਲ ਕਰਕੇ ਲਾਹਿਆ ਗਿਆ ਵਾ ਤੇ ਕੱਲ ਨੂੰ ਅੱਗੇ Jathedar ਰਘਬੀਰ ਸਿੰਘ ਦੀ ਵਾਰੀ ਆ ਜਾਏ।
ਇਹ ਸਾਰਿਆਂ ਨਾਲ ਹੀ ਜੇ ਇਸੇ ਤਰ੍ਹਾਂ ਹੁੰਦੀ ਰਹੂਗੀ, ਜਿਹੜੇ ਇਹਨਾਂ ਦੇ ਲਿਫਾਫਿਆਂ 'ਚੋਂ ਨਿਕਲਣਗੇ ਫਿਰ ਉਹ ਲਿਫਾਫਿਆਂ ਵਾਲੀ ਕੰਮ ਹੋ ਇਹਨਾਂ ਨਾਲ।
ਹੂੰ
ਜੇ ਕੌਮੀ ਇਨਸਾਫ ਕੌਮੀ ਜਥੇਦਾਰ ਹੋਵੇ, ਕੌਮ ਦਾ ਚੁਣਿਆ ਹੋਵੇ, ਫਿਰ ਕਿਸੇ ਤਾਕਤ ਆ ਵੀ ਉੱਥੇ ਜਲੀਲ ਕਰਕੇ ਕੱਢ ਦੇ।
ਹੂੰ
ਕਿੰਨੇ ਜਥੇਦਾਰ ਹੋਏ ਨੇ, ਸਾਰਿਆਂ ਨਾਲ ਇਹੀ ਕੁਛ ਹੋਇਆ। ਜਦੋਂ ਕੱਢ ਦਿੰਦੇ ਨੇ ਫਿਰ ਇਹ ਰੌਲਾ ਪਾਉਂਦੇ ਫਿਰਦੇ ਰਹਿੰਦੇ ਨੇ।
ਹੂੰ
ਇਸ ਕਰਕੇ ਨਾ ਲੱਗੋ, ਨਾ ਜਲੀਲ ਹੋਵੋ।
ਹੂੰ ਕੀ ਕਹਿਣਾ ਚਾਹੀਦਾ ਜਥੇਦਾਰ ਸਾਹਿਬ ਨੂੰ ਇਸ ਵਕਤ, ਕਿਉਂਕਿ ਇਹ ਹਾਲਾਤ?
ਇਹ ਇਹਨਾਂ ਦੇ ਵੱਸ ਦਾ ਕੁਛ ਹੈ ਨਹੀਂ, ਨਾ ਰਘਬੀਰ ਸਿੰਘ ਦੇ ਵੱਸ ਦਾ, ਨਾ ਹੋਰ ਜਥੇਦਾਰਾਂ ਦੇ ਵੱਸ ਦਾ। ਇਹਨਾਂ ਦੇ ਵੱਸ ਦਾ ਕੁਛ ਹੈ ਨਹੀਂ, ਨਾ ਉਹ ਕੁਛ ਕਰ ਸਕਦੇ ਨੇ।
ਹੂੰ
ਬਸ ਇਹਦੂ ਪਰੇ ਜਿਹੜਾ ਕੁਛ ਕਰਦੇ ਨੇ, ਇਹਨਾਂ ਦੇ ਪਰੇ ਨਹੀਂ ਕਰ ਸਕਦੇ।
ਜੀ ਜੀ
ਹੋਰ ਲਾ ਦੇਣਗੇ ਉਹਨਾਂ ਕੋਲ, ਹੋਰ ਜਥੇਦਾਰ ਬਥੇਰੇ ਨੇ, ਹੋਰ ਲਾ ਦੇ, ਬਹੁਤ ਬੰਦੇ ਨੇ, ਉਹਨਾਂ ਨੂੰ ਲਾ ਦੇਣਗੇ।
ਜੀ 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 ਜੀ
ਪਰ ਜਿਹੜੇ ਲੱਗਣ, ਮੈਂ ਸਾਰਿਆਂ ਨੂੰ ਅਪੀਲ ਕਰਾਂ, ਤੁਸੀਂ ਹੁਣ ਸਤਿਕਾਰ ਹਸਤੀ ਹੋ, ਤੁਸੀਂ ਸਤਿਕਾਰਯੋਗ ਨੇ, ਜਿੰਨੇ ਵੀ ਹੈੱਡ ਗ੍ਰੰਥੀ ਨੇ, ਜਿਹੜੇ ਜਥੇਦਾਰ ਬਣਾਉਂਦੇ ਨੇ, ਉਹਨਾਂ ਨੂੰ ਇਹੀ ਅਪੀਲ ਆ ਵੀ ਤੁਸੀਂ ਨਾ ਲੱਗੋ। ਤੁਹਾਨੂੰ ਹੁਣ ਤਾਂ ਇਹ ਚੰਗਾ ਲੱਗਦਾ ਹੋਊ ਵੀ ਮੈਂ ਜਥੇਦਾਰ ਬਣ ਗਿਆ, ਪਰ ਜਦੋਂ ਇਹਨਾਂ ਨੇ ਕੱਢਣਾ ਤੁਹਾਡੀ ਕਿਰਦਾਰ ਕੁਸ਼ੀ ਇਸੇ ਤਰ੍ਹਾਂ ਹੋਊਗੀ।
ਹੂੰ
ਇਹ ਤੋਂ ਪਹਿਲਾਂ ਵੀ ਸਾਰਿਆਂ ਦੀ ਹੋਈ ਹੈ।
ਕਰਦੇ ਵੀ ਰਹੇ ਆ ਪ੍ਰੋਫੈਸਰ ਮਨਜੀਤ ਸਿੰਘ ਨੂੰ ਰਾਤ ਨੂੰ ਚਲੋ।
ਔਰ ਫਿਰ ਤੇ ਸਾਰਿਆਂ ਨੂੰ ਕਰੀਏ ਨਾ ਕਿਰਦਾਰ ਕੋ, ਸਾਰਿਆਂ ਨਾਲ ਕਰੀਏ ਗੱਲਬਾਤ।
ਹਾਂ, ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਨੂੰ ਕਹਿੰਦੇ ਸਵੇਰੇ 4 ਵਜੇ ਨਹਾਉਣ ਵੀ ਦਿੱਤਾ ਗਿਆ, ਕਹਿੰਦੇ ਤੌਲੀਆ ਇੱਥੇ ਰੱਖ ਤੇ ਪਹਿਲਾਂ ਅਸਤੀਫਾ ਲਿਖ।
ਉਹੀ ਗੱਲ ਆ ਨਾ, ਜਦੋਂ ਇਹਨੇ ਜੀ ਕਰਦਾ, ਜਿਹੜੇ ਹੁਣ ਜਥੇਦਾਰਾਂ ਦਾ ਇਹਨਾਂ ਨੇ ਵਰਤਿਆ, ਬਾਦਲ ਨੇ ਜਥੇਦਾਰ ਵਰਤੇ ਨੇ ਤੇ akal takht ਸਾਹਿਬ ਨੂੰ ਵਰਤਿਆ ਹੈਗਾ। ਮਾਫੀਨਾਮੇ ਘਰੇ ਬੁਲਾ ਕੇ ਸੱਦ, ਜਿਹੜੇ ਬਾਦਲ ਜਥੇਦਾਰਾਂ ਨੂੰ ਘਰੇ ਸੱਦ ਕੇ ਮਾਫੀਨਾਮਾ ਲਿਖਵਾ ਸਕਦਾ, ਉਹ ਬਾਦਲ ਕੀ ਉੱਥੇ ਜਾ ਕੇ ਉਹਨਾਂ ਦਾ ਹੁਕਮ ਮੰਨੂਗਾ ਜਾਂ ਕੀ? ਇਹ ਤਾਂ ਸਾਰਾ ਡਰਾਮਾ ਹੀ ਆ ਨਾ, ਉਹ ਸਾਰਾ ਕੁਝ ਕਰਾ ਸਕਦਾ ਸੀ।
ਜੀ ਜੀ। ਸੋ ਦਰਸ਼ਕੋ, ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਨੇ ਬੜੇ ਸਾਫ਼ ਸ਼ਬਦਾਂ 'ਚ ਗੱਲ ਕਹੀ ਹੈ। ਡਰਾਮਾ ਤੇ ਬੜੇ ਵੱਡੇ ਪੱਧਰ ਤੇ ਹੋਇਆ ਵਾ, ਪਰ ਇਸ ਡਰਾਮੇ ਨੇ ਵੀ ਪੰਥ ਦੇ ਨਜ਼ਰਾਂ ਦੇ ਵਿੱਚ sukhbir badal ਤੇ ਇਹਨਾਂ ਦੀ ਸਾਰੀ ਲੋਬੀ ਨੂੰ ਮਨਜ਼ੂਰ ਨਹੀਂ ਚੜਨ ਦੇਣਾ, ਕਿਉਂਕਿ ਡਰਾਮਾ ਭਾਵੇਂ ਹਾਈਲਾਈਟ ਕੀਤਾ ਗਿਆ, ਵੱਡਾ ਹਾਈ ਵੋਲਟੇਜ ਦਾ ਡਰਾਮਾ ਕੀਤਾ ਗਿਆ ਵਾ, ਪਰ ਇਹ ਜਿਹੜਾ ਡਰਾਮਾ ਹੈ ਨਾ, ਪੰਥ ਜਾਣਦਾ, ਸਰਕਾਰ ਸਿੱਖ ਪੰਥ ਹੁਣ ਸੰਗਤ ਸੁਚੇਤ ਆ। ਧਾਮੀ ਸਾਹਿਬ ਜੋ ਮਰਜ਼ੀ ਕਰ ਰਹੇ ਆ ਕਿ ਕਿਸੇ ਤਰੀਕੇ ਇਹਨਾਂ ਨੂੰ ਛੇਕ ਦਿੱਤਾ ਜਾਵੇ, ਨਰਾਇਣ ਸਿੰਘ ਚੌੜੇ ਨੂੰ ਜਾਂ ਸਾਰਿਆਂ ਨੂੰ, ਪਰ ਕਿੰਨਾ ਕੁ ਚਿਰ ਇਹ ਹੁੰਦਾ ਰਹੂਗਾ? ਆਮ ਸਿੱਖਾਂ ਨੂੰ ਤੁਸੀਂ ਛੇਕ ਦਿੰਦੇ ਹੋ, ਆਮ ਸਿੱਖਾਂ ਨੂੰ ਤਾਂ ਤੁਸੀਂ ਰੋਟੀ ਰੋਜੀ ਬੰਦ ਕਰ ਦਿੰਦੇ ਹੋ ਜਾਂ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਦੇ, ਪਰ ਜਿਹੜੇ ਆ ਨੇ ਸਾਰੇ ਗੁਨਾਹ ਕੀਤੇ ਆ, ਪਾਪ ਵੀ ਮੰਨ ਗਏ ਆ, ਫਿਰ ਉਹਨਾਂ ਵੱਲ ਤੁਹਾਡਾ ਧਿਆਨ ਕਿਉਂ ਨਹੀਂ ਜਾਂਦਾ? ਤੁਸੀਂ ਕਿਉਂ ਨਹੀਂ ਆਪਣੀ ਜ਼ਿੰਮੇਵਾਰੀ ਨਿਭਾਉਂਦੇ? ਜਥੇਦਾਰ ਸਾਹਿਬ, ਗਿਆਨੀ ਗੁਰਬਚਨ ਸਿੰਘ ਨੇ ਗਲਤੀ ਕੀਤੀ, ਅੱਜ ਮੂੰਹ ਲੁਕਾਉਂਦਾ ਫਿਰਦਾ। ਉਹ ਸਮਾਗਮਾਂ 'ਚ ਵੀ ਜਾਂਦਾ ਤੇ ਡਰ ਡਰ ਕੇ ਜਾਂਦਾ ਕਿਤੇ ਮੈਨੂੰ ਘੇਰ ਨਾ ਲੈਣ, ਮੈਨੂੰ ਸਵਾਲ ਨਾ ਪੁੱਛ ਲੈਣ। ਤੇ ਜੇ ਤੁਸੀਂ ਇਹ ਗਲਤੀ ਕਰੋਗੇ ਤੇ ਸੰਗਤ ਵਿੱਚ ਕੱਲ੍ਹ ਨੂੰ ਤੁਸੀਂ ਵੀ ਆਉਣਾ ਵਾ, ਤੁਹਾਨੂੰ ਵੀ ਸੰਗਤ ਨੇ ਘੇਰ ਕੇ ਪੁੱਛਣਾ ਵੀ ਆਹ ਫੈਸਲੇ ਕਿਉਂ ਨਹੀਂ ਲਏ ਗਏ, ਕਿਉਂ ਨਹੀਂ ਇਹ ਫੈਸਲਾ ਕੀਤਾ ਗਿਆ, ਕਿਉਂ ਨਹੀਂ ਉਹ ਸਖਤੀ ਕੀਤੀ ਗਈ, ਕਿਉਂ ਨਹੀਂ ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਈ? ਅੱਜ ਜ਼ਿੰਮੇਵਾਰੀ ਨਿਭਾਉਣ ਦਾ ਸਮਾਂ। ਜਿੱਥੇ ਗਿਆਨੀ ਹਰਪ੍ਰੀਤ ਸਿੰਘ ਨੂੰ ਚੱਲਦਾ ਕੀਤਾ, ਦੂਜੇ ਜਥੇਦਾਰਾਂ ਨੂੰ ਸੋਚ ਲੈਣਾ ਚਾਹੀਦਾ ਵੀ ਸਾਡੇ ਨਾਲ ਵੀ ਇਦਾਂ ਹੋਊਗਾ। ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਨਿਭਾ ਕੇ ਸਖਤ ਫੈਸਲਾ ਲੈਣਾ ਚਾਹੀਦਾ। ਜੇ ਮਜੀਠੀਏ ਵਰਗੇ ਜਾਂ sukhbir badal ਜਾਂ ਇਹਨਾਂ ਦੀ ਲੋਬੀ ਕਿਰਦਾਰ ਕੁਸ਼ੀ ਕਰਦੀ ਹੈ, ਤੇ ਫਿਰ ਇਹਨਾਂ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ ਬੜਾ ਕੁਝ ਸੰਗਤ ਦੇ ਕੋਲ ਪਿਆ ਵਾ, ਕਿਤੇ ਨਾ ਕਿਤੇ ਉਹ ਵੀ ਸਾਂਝਾ ਕੀਤਾ ਜਾ ਸਕਦਾ ਹੈ। ਧੰਨਵਾਦ ਜੀ, ਜਥੇਦਾਰ ਸਾਹਿਬ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਟਾਈਮ ਦਿੱਤਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ।